ਸਤ ਸ੍ਰੀ ਅਕਾਲ ਦੋਸਤੋ ਅ ਅਸੀਂ ਇਸ ਵੇਲੇ ਫੋਰਥੀ ਹਸਪੀਟਲ 'ਚ ਖੜੇ ਆ ਮਾਦੀ ਤੇ ਅ ਰਾਜਵੀਰ ਰੋਡ ਆਊਟ ਕਾਲਾ ਐਕਸੀਡੈਂਟ ਹੋਇਆ ਹੈ ਸੱਟ ਲੱਗੀ ਹੈ ਤੇ ਹਾਲਾਤ ਚੱਲ ਰਿਹਾ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਹੈ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜ ਹੈ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸਨੇਹ ਜਿਹੜੇ ਜਿਹੜੇ ਰਾਜਵੀਰ ਨੂੰ ਚੌਹਾਂ ਨਾਲ ਨੂੰ ਦੇ ਰਹੇ ਉਹ ਸਾਨੂੰ ਕਦੇ ਵੀ ਮਜੂਰ ਨਹੀਂ ਤੇ ਮਹਾਰਾਜ ਵੀ ਕਿਹਾ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣੇ ਬਰੇ ਘੱਟ ਪੀ 8:00 ਵਜੇ ਤੇ ਬਿਲਕੁਲ ਠੀਕ ਠਾਕ ਹੈ ਉਹ ਸਰਵਾਈਵ ਕਰ ਰਿਹਾ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਗੜੇ ਜੇਰੇ ਨਾਲ ਆਪਣੀ ਆਪਣਾ ਸਾਰਾ ਜਣਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤੋੜਨਾ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕਬਿਓਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੁਲਾ ਰਹੇ ਕਿਸੇ ਦੇ ਦੁੱਖ ਦਾ ਇਦਾਂ ਤਮਾਸ਼ਾ ਨਾ ਬਣਾਓ ਮੇਰੇ ਭਰਾ ਮੜ ਕੇ ਦੁੱਖ ਦਾ दारू ਬਣੀ ਦਾ ਤਮਾਸ਼ਾ ਨਹੀਂ ਬਣਾਉਂਦੇ ਸੋ ਸਾਰੇ ਪ੍ਰਾਜਸੀ ਬਾਈ ਹੁਣੇ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਬੈਠੇ ਆ ਸਾਰੇ ਸਜ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਸਭ ਨੂੰ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ ਸਾਰੇ ਠੀਕ ਹੋ ਗਏ ਖਾਲਸਾ